ਹਰਿ ਸੋ ਹੀਰਾ ਛਾਡਿ ਕੈ ਕਰਹਿ ਆਨ ਕੀ ਆਸ। ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ravidass. ਸੌ ਬਰਸ ਲੋ ਜਗਤ ਮਹਿ ਜੀਵਤ ਰਹਿ ਕਰ ਕਾਮ। ravidass ਕਰਮ ਹੀ ਧਰਮ ਹੈ, ਕਰਮ ਕਰੋ ਨਹਿ ਕਾਮ। ਧਰਮ ਸਮਝ ਜੋ ਕਾਰ ਹੋਏ, ਉਹ ਕਰ ਫਲ ਹੋਈ ਇਸ਼ਟ। ravidass ਕੋ ਵੀ ਕਰਮ ਫਲ ਹੋਏ ਨਹੀਂ ਅਨਿਸ਼ਟ। ਸੁਖ ਦੁਖ ਹਾਨ ਲਾਭ ਕੋ ਜੋ ਸਮਝੈ ਇਕ ਸਮਾਨ। ravidass ਤਿਨਹਿ ਜਾਣੀਐ ਜੋਗੀ ਪੁਰਖ ਸੁਜਾਨ। ਸਤਨਾਮ ਸਤਨਾਮ ਜਪੋ ਜੀ ਸਤਨਾਮ ਸੋਹੰਗ ਜੀਓ। ਗੁਰੂ ਗਰੀਬ ਨਵਾਜ ਮਹਾਰਾਜ ਜੀਓ। ਧੰਨ ਧੰਨ ਅੰਮ੍ਰਿਤ ਬਾਣੀ ਸਤਿਗੁਰੂ ravidass ਮਹਾਰਾਜ ਜੀਓ ਕੀ। ਰਾਗ ਕੇਦਾਰਾ ਸਾਹਿਬ ਸਤਿਗੁਰੂ ravidass ਮਹਾਰਾਜ ਜੀਓ। ਪ੍ਰੀਤਿ ਸੁਧਾਮਨਿ ਆਵ। ਤੇਜ ਸਰੂਪੀ ਸਕਲ ਸਰੋਮਨ ਅਲਖ ਨਿਰੰਜਨ ਰਾਮ। ਪ੍ਰੀਤਿ ਸੁਧਾਮਨਿ ਆਵ। ਤੇਜ ਸਰੂਪੀ ਸਕਲ ਸਿਰੋਮਨ ਅਲਖ ਨਿਰੰਜਨ ਰਾਮ। ਟੇਕ। ਪੀਵ ਸੰਗ ਪ੍ਰੇਮ ਕਬਹੂ ਨੈ ਪਾਇਓ, ਕਰਨੀ ਕਵਨ ਵਿਸਾਰੀ। ਚੱਕ ਕੋ ਧਿਆਨ ਦਦ ਸੁਤ ਸੋ ਹੋਤ ਹੈ, ਜੋ ਤੁਮ ਤੈ ਮੈਂ ਨਿਆਰੀ। ਭੋਰ ਪਿਓ ਮੋਹਿੰਗ ਇਕ ਟਕ ਜੋ ਜੋਬਤ, ਤਲ ਫਲ ਰਜਨੀ ਜਾਈ। ਪੀ ਬਿਨ ਸੇਜੇ ਕਾ ਸੁਖ ਸੋ, ਬਿਰਹੇ ਬਿਥਾ ਤਨ ਖਾਈ। ਮੇਟ ਦੁਹਾਗ ਸੁਹਾਗਨ ਕੀਜੈ, ਆਪਣੇ ਅੰਗ ਲਗਾਈ। ਕਹੇ ravidass ਪ੍ਰਭੂ ਤੁਮ ਰਹੇ ਬਿਛੋਹੇ, ਏਕ ਪਲਕ ਜੁਗ ਜਾਈ। ਮੇਟ ਦੁਹਾਗ ਸੁਹਾਗਨ ਕੀਜੈ, ਆਪਣੇ ਅੰਗ ਲਗਾਈ। ਕਹੇ ravidass ਪ੍ਰਭੂ ਤੁਮ ਰਹੇ ਬਿਛੋਹੇ, ਏਕ ਪਲਕ ਜੁਗ ਜਾਈ। ਜਪੋ ਜੀ ਸਤਨਾਮ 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 ਜੀਓ। ਆਦਰਨੀਏ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ, ਜੈ ਸੰਤਾਂ ਦੀ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਗੁਰੂ ਸਤਿਗੁਰੂ ravidass ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤਮਈ ਬਾਣੀ ਚੋਂ ਪ੍ਰੀਤਿ ਸੁਧਾਮਨਿ ਆਵ, ਤੇਜ ਸਰੂਪੀ ਸਕਲ ਸਰੋਮਨ, ਅਲਖ ਨਿਰੰਜਨ ਰਾਵ। ਟੇਕ ਪਾਵਨ ਸ਼ਬਦ ਦੀ ਪਾਵਨ ਵਿਆਖਿਆ ਸਰਵਣ ਕਰੀਏ ਜੀ ਔਰ ਆਪਣੇ ਲੋਕ ਪਰਲੋਕ ਸੁਹੇਲੇ ਕਰੀਏ ਜੀ। ਧੰਨ ਧੰਨ ਜਗਤ ਗੁਰੂ ਸਤਿਗੁਰੂ ravidass ਮਹਾਰਾਜ ਜੀ ਫਰਮਾਨ ਕਰਦੇ ਹਨ, ਗੁਰੂ ਪਿਆਰੀ ਸਾਧ ਸੰਗਤ ਜੀਓ, ਹੇ ਜੀਵ, ਤੂੰ ਉਸ ਪਰਮ ਪਿਤਾ parmatma ਨਾਲ ਸੱਚੀ ਪ੍ਰੀਤੀ ਕਰਕੇ ਆਪਣਾ ਜੀਵਨ ਸੁਧਾਰ, ਜੋ ਪ੍ਰਭੂ ਸਰਬ ਸ਼ਕਤੀਮਾਨ, ਸਰਬ ਸ੍ਰੇਸ਼ਟ, ਕਲਾ ਰਹਿਤ ਅਤੇ ਨਿਰਲੇਪ ਹੈ। ਪੀਬ ਸੰਗ ਪ੍ਰੇਮ ਕਬਹੂ ਨ ਪਾਇਓ, ਕਰਨੀ ਕਵਨ ਬੇਸਾਰੀ। ਚਕ ਕੋ ਧਿਆਨ ਦਦ ਸੁਤ ਸੋ ਹੋਤ ਹੈ, ਜੋ ਤੁਮ ਤੇ ਮੈਂ ਨਿਆਰੀ। ਜਦੋਂ ਪ੍ਰਭੂ ਪ੍ਰੀਤਮ ਪਿਆਰੇ ਨਾਲ ਜੀਵ ਰੂਪੀ ਇਸਤਰੀ ਨੇ ਸੱਚੀ ਪ੍ਰੀਤੀ ਨਹੀਂ ਕੀਤੀ ਅਤੇ ਇਸ ਨੇ ਆਪਣਾ ਅਮੋਲਕ ਜਨਮ ਪ੍ਰਭੂ ਨੂੰ ਭੁਲਾ ਕੇ ਵਿਅਰਥ ਹੀ ਗਵਾ ਲਿਆ, ਪਰ ਜਿਵੇਂ ਚੱਕਵੀ ਦੀ ਪ੍ਰੀਤੀ ਚੰਦਰਮਾ ਨਾਲ ਹੈ, ਇਸੇ ਤਰ੍ਹਾਂ ਅਨੋਖੀ ਪ੍ਰੀਤੀ ਜੀਵ ਦੀ ਪ੍ਰਭੂ ਨਾਲ ਹੋਣੀ ਚਾਹੀਦੀ ਹੈ। ਭੋਰ ਪਿਓ ਮੋਹਿੰ ਇਕ ਟਕ ਜੋਵਤ, ਤਲ ਫਲ ਰਜਨੀ ਜਾਈ। ਪੀ ਬਿਨ ਸੇਜੇ ਕਾ ਸੁਖ ਸੋ, ਬਿਰਹਿ ਬਿਥਾ ਤਨ ਖਾਈ।
ਜੀਵ ਰੂਪੀ ਇਸਤਰੀ ਨੂੰ ਸੰਸਾਰ ਵਿੱਚ ਜੀਵਨ ਰੂਪੀ ਰਾਤ ਪ੍ਰਭੂ ਦੇ ਮਿਲਣ ਲਈ ਤੜਫਦੀ ਹੋਈ ਨੂੰ ਬਤੀਤ ਹੋ ਰਹੀ ਹੈ। ਜੀਵ ਰੂਪੀ ਇਸਤਰੀ ਨੂੰ ਸੰਸਾਰ ਵਿੱਚ ਜੀਵਨ ਰੂਪੀ ਰਾਤ ਪ੍ਰਭੂ ਦੇ ਮਿਲਣ ਲਈ ਤੜਫਦੀ ਹੋਈ ਨੂੰ ਬਤੀਤ ਹੋ ਰਹੀ ਹੈ, ਪਰ ਇਸ ਨੂੰ ਅਜੇ ਤੱਕ ਪ੍ਰਭੂ ਦਾ ਮਿਲਾਪ ਨਹੀਂ ਹੋਇਆ। ਪ੍ਰਭੂ ਦੇ ਮਿਲਾਪ ਤੋਂ ਬਿਨਾਂ ਜੀਵ ਰੂਪੀ ਇਸਤਰੀ ਸੇਜ ਉੱਤੇ ਕਿਵੇਂ ਸੁੱਖ ਦੀ ਨੀਂਦ ਸੌਂ ਸਕਦੀ ਹੈ? ਬਿਰਹਾਂ ਦੀ ਪੀੜ, ਵਿਛੋੜੇ ਦੀ ਪੀੜ ਇਸ ਨੂੰ ਖਾਈ ਜਾਂਦੀ ਹੈ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਗੁਰੂ ਸਤਿਗੁਰੂ ravidass ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤਮਈ ਬਾਣੀ ਦੇ ਪਾਵਨ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਵਿੱਚ ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਹਨ, ਮੇਟ ਦੁਹਾਗ ਸੁਹਾਗਨ ਕੀਜੈ, ਆਪਣੇ ਅੰਗ ਲਗਾਈ, ਕਹੇ ravidass ਪ੍ਰਭੂ ਤੁਮ ਰਹੇ ਬਛੋਹੇ, ਏਕ ਪਲਕ ਜੁਗ ਜਾਈ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਗੁਰੂ ਸਤਿਗੁਰੂ ravidass ਮਹਾਰਾਜ ਜੀ ਸਭ ਜੀਵਾਂ ਨੂੰ ਸਮਝਾਉਣਾ ਕਰਦੇ ਹਨ, ਫਰਮਾਨ ਕਰਦੇ ਹਨ, ਹੇ ਪ੍ਰਭੂ ਜੀ, ਆਪ ਤੋਂ ਵਿਛੜੀ ਹੋਈ ਦੁਹਾਗਣ ਜੀਵ ਰੂਪੀ ਇਸਤਰੀ ਨੂੰ ਆਪਣੇ ਦਰਸ਼ਨ ਦੇ ਕੇ, ਆਪਣੇ ਗਲ ਨਾਲ ਲਾ ਕੇ ਸੁਹਾਗਣ ਬਣਾ ਲਓ ਜੀ। ਧੰਨ ਧੰਨ ਜਗਤ ਪਿਤਾ ਸਤਿਗੁਰੂ ravidass ਮਹਾਰਾਜ ਜੀ ਬਿਆਨ ਕਰਦੇ ਹਨ, ਸਮਝਾਉਂਦੇ ਹਨ, ਕਥਨ ਕਰਦੇ ਹਨ, ਹੇ ਸੰਸਾਰ ਦੇ ਮਾਲਕ, ਇਹ ਜੀਵ ਰੂਪੀ ਇਸਤਰੀ ਆਪ ਜੀ ਦੇ ਵਿਯੋਗ ਵਿੱਚ ਕਿਵੇਂ ਜੀਵੇ? ਇਹ ਜੀਵ ਰੂਪੀ ਇਸਤਰੀ ਆਪ ਜੀ ਦੇ ਵਿਯੋਗ ਵਿੱਚ ਕਿਵੇਂ ਜੀਵੇ? ਕਿਉਂਕਿ ਇੱਕ ਪਲਕ ਮਾਤਰ ਵੀ ਜੀਵ ਰੂਪੀ ਇਸਤਰੀ ਆਪ ਤੋਂ ਵਿਛੜ ਕੇ ਜੁਗਾਂ ਜੁਗਾਂ ਦਾ ਵਿਛੋੜਾ ਮਹਿਸੂਸ ਕਰਦੀ ਹੈ, ਭਾਵ ਬਹੁਤ ਦੁੱਖ ਮਹਿਸੂਸ ਕਰਦੀ ਹੈ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਗੁਰੂ ਸਤਿਗੁਰੂ ravidass ਮਹਾਰਾਜ ਸੱਚੇ ਪਾਤਸ਼ਾਹ ਜੀਵਾਂ ਨੂੰ ਪਤੀ ਪਰਮਾਤਮਾ ਨਾਲ ਸੱਚੀ ਪ੍ਰੀਤ ਕਰਕੇ ਸੱਚੀਆਂ ਸੁਹਾਗਣਾਂ ਬਣ ਕੇ ਪ੍ਰਭੂ ਨਾਲ ਇੱਕ ਮਿੱਕ ਹੋ ਕੇ ਅਮੋਲਕ ਜਨਮ, ਅਮੋਲਕ ਜੀਵਨ ਸਫਲ ਕਰਨ ਦਾ ਪਾਵਨ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਦਾਸ ਕੋਲੋਂ ਬਾਣੀ ਤੇ ਵਿਚਾਰ ਕਰਦਿਆਂ ਬੋਲਦਿਆਂ ਇੱਕ ਨਹੀਂ ਅਨੇਕ ਨਹੀਂ ਕਰੋੜਾਂ ਗਲਤੀਆਂ ਹੋ ਜਾਂਦੀਆਂ ਹਨ। ਆਪ ਸਰਬ ਸੰਗਤਾਂ ਪਰਮਾਤਮਾ ਸਰੂਪ ਹੋ, ਗਲਤੀ ਭੁੱਲ ਚੁੱਕ ਮਾਫ ਕਰਨੀ। ਅੱਗੇ ਤੋਂ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕਰਨੀ, ਅਰਦਾਸ ਕਰਨੀ ਕਿ ਦਾਸ ਨੂੰ ਸੱਚੇ ਪਾਤਸ਼ਾਹ ਸਮੱਤ ਬਖਸ਼ਣ, ਅੱਗੇ ਤੋਂ ਕੁਝ ਚੰਗਾ ਬੋਲ ਸਕੀਏ। ਆਪ ਸਾਰੀਆਂ ਹੀ ਸੰਗਤਾਂ ਨੂੰ ਦਾਸ ਸੰਤੋਖ ਚੰਦ ਅਹੀਰ ਫਰਾਮ ਲਬਨਾਨ ਵੱਲੋਂ ਪਿਆਰ ਔਰ ਸਤਿਕਾਰ ਭਰੀ ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਸੰਤਾਂ ਦੀ।